ਜਿਸ ਨੂੰ ਨੋਇਡਾ ਪੁਲਿਸ ਨੇ ਕਤਲ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਸੁਖ ਰਤੀਆ, ਜੋ ਕਿ ਇੰਸਟਾਗ੍ਰਾਮ ਤੇ ਕਾਫੀ ਮਸ਼ਹੂਰ ਹੈ ਤੇ ਇਸ ਦੇ 5 ਲੱਖ ਤੋਂ ਜ਼ਿਆਦਾ ਫਾਲੋਅਰਸ ਨੇ। ਅਲੱਗ-ਅਲੱਗ ਰੀਲਾਂ, ਅਲੱਗ-ਅਲੱਗ ਵੀਡੀਓਜ਼ ਤੁਸੀਂ ਜ਼ਰੂਰ ਸੁਖ ਰਤੀਆ ਦੀਆਂ ਸੋਸ਼ਲ ਮੀਡੀਆ ਤੇ ਵੇਖੀਆਂ ਹੋਣਗੀਆਂ। ਸੁਖ ਰਤੀਆ ਗਿਆ ਤਾਂ ਮੁੰਬਈ ਮਾਡਲਿੰਗ ਦੇ ਲਈ ਸੀ, ਪਰ ਉੱਥੇ ਜਾ ਕੇ 5 ਲੱਖ ਰੁਪਏ ਦੇ ਵਿੱਚ ਮਹਿਲਾ ਦਾ ਕਤਲ ਕਰ ਦਿੱਤਾ। ਆਪਣੇ ਮਾਮੇ ਦੇ ਮੁੰਡੇ ਗੁਰਪ੍ਰੀਤ ਸਿੰਘ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋਹਾਂ ਨੇ 18 ਮਈ ਨੂੰ ਨਵੀਂ ਮੁੰਬਈ ਦੇ ਵਿੱਚ ਐਨਆਰਆਈ ਸਾਗਰੀ ਦਾ ਕਤਲ ਕੀਤਾ ਸੀ। ਹਾਲਾਂਕਿ ਪੁਲਿਸ ਨੇ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਤੁਹਾਨੂੰ ਸੁਖ ਰਤੀਆ ਦੀਆਂ ਅਸੀਂ ਇਹ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ, ਪਰ ਆਪਣੇ ਆਪ ਦੇ ਵਿੱਚ ਪੂਰੀ ਖਬਰ ਜੋ ਹੈ, ਪੂਰੀ ਵਾਰਦਾਤ ਹੈ, ਕਾਫੀ ਹੈਰਾਨ ਕਰਨ ਵਾਲੀ ਹੈ ਕਿ ਜੋ ਮਾਡਲਿੰਗ ਦਾ ਸੁਪਨਾ ਲੈ ਕੇ ਮੁੰਬਈ ਗਿਆ ਹੋਵੇ, ਜੋ ਕੰਟੈਂਟ ਕ੍ਰੀਏਟਰ ਹੋਵੇ, ਵੱਡੀ ਗਿਣਤੀ ਵਿੱਚ ਜਿਸ ਦੇ ਕਿ ਸੋਸ਼ਲ ਮੀਡੀਆ ਤੇ ਫਾਲੋਅਰਸ ਹੋਣ, ਤਾਂ ਉਹ ਇੱਕ ਕਾਤਲ ਬਣ ਜਾਵੇ, ਕਿਸੇ ਦਾ ਚੰਦ ਪੈਸਿਆਂ ਦੀ ਖਾਤਰ ਕਤਲ ਕਰ ਦਿੱਤਾ ਜਾਵੇ, ਤਾਂ ਇਹ ਰੁਝਾਨ ਹੈ ਆਪਣੇ ਆਪ ਦੇ ਵਿੱਚ ਬਹੁਤ ਘਾਤਕ, ਬਹੁਤ ਖਤਰਨਾਕ ਹੈ। ਤਾਂ ਇਸੇ।